1734 ਦਾ ਉਹ ਦਿਨ ਜਦੋਂ ਭਾਈ ਮਨੀ ਸਿੰਘ ਹੋਣਾਂ ਨੂੰ ਲਾਹੌਰ ਦੇ ਨਖਾਸ ਚੌਂਕ ਵਿਖੇ ਸ਼ਹੀਦ ਕੀਤਾ ਜਾਂਦਾ। ਇਹ ਉਹ ਚੌਂਕ ਆ ਜਿੱਥੇ ਅਨੇਕਾਂ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਜਿੱਥੇ ਭਾਈ ਤਾਰੂ ਸਿੰਘ ਹੋਣੀ, ਭਾਈ ਸ਼ੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਹੋਣਾਂ ਨੂੰ ਵੀ ਸ਼ਹੀਦ ਕੀਤਾ ਗਿਆ। ਔਰ ਸਿੱਖਾਂ ਦਾ ਇਤਿਹਾਸ ਜਿਹੜਾ ਹੈ, ਇਹ ਬੜਾ ਜਜ਼ਬਿਆਂ ਵਾਲਾ ਹੈ, ਬੜਾ ਕੁਰਬਾਨੀਆਂ ਵਾਲਾ ਹੈ। ਸ਼ਹਾਦਤ ਭਾਵੇਂ ਇੱਕ ਜਾਣੇ ਦੀ ਹੋਵੇ ਤੇ ਜਾਂ ਵਧੇਰੇ ਪਰਿਵਾਰ ਦੇ ਮੈਂਬਰਾਂ ਦੀ ਹੋਵੇ, ਸਰੀਰ ਅਤੇ ਸ਼ਹਾਦਤ ਗੁਰੂ ਦੇ ਚਰਨਾਂ ਵਿੱਚ ਹਮੇਸ਼ਾ ਹੀ ਪ੍ਰਵਾਨ ਹੈ। ਪਾਤਸ਼ਾਹ ਨੇ ਕਿਰਪਾ ਕੀਤੀ, ਆਪਣੇ ਮੁਬਾਰਕ ਬਚਨਾਂ ਦੇ ਰਾਹੀਂ ਸਾਨੂੰ ਸਮਝਾਇਆ ਹੈ। ਗੁਰੂ ਆਪਣੀ ਪਾਵਨ ਕਿਰਪਾ ਕਰਦਾ ਹੈ ਸਾਡੇ ਉੱਤੇ। ਮਹਾਰਾਜ ਕਹਿੰਦੇ ਵੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਤੇ ਜਦੋਂ ਆਪਾਂ ਭਾਈ ਮਨੀ ਸਿੰਘ ਹੋਣਾਂ ਦਾ ਇਤਿਹਾਸ ਪੜ੍ਹਦੇ ਹਾਂ, ਬੜਾ ਹੀ ਸੁਨਹਿਰੀ ਇਤਿਹਾਸ ਹੈ, ਕੁਰਬਾਨੀਆਂ ਜਜ਼ਬਿਆਂ ਭਰਿਆ ਹੈ। ਭਾਈ ਮਨੀ ਸਿੰਘ ਜੀ ਦੇ ਦਾਦਾ ਭਾਈ ਬੱਲੂ ਜੀ ਛੇਵੇਂ ਗੁਰਦੇਵ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਫੌਜ ਦੇ ਵਿੱਚ ਭਰਤੀ ਹੁੰਦੇ। ਇੱਥੋਂ ਹੀ ਸਿੱਖੀ ਦੀ ਦਾਤ ਜਿਹੜੀ ਹੈ ਭਾਈ ਸਾਹਿਬ ਭਾਈ ਮਨੀ ਸਿੰਘ ਹੋਣਾਂ ਦੇ ਪਰਿਵਾਰ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੱਲੋਂ ਪ੍ਰਾਪਤ ਹੋ ਜਾਂਦੀ। ਅੰਮ੍ਰਿਤਸਰ ਦੀ ਜੰਗ ਵਿੱਚ ਭਾਈ ਮਨੀ ਸਿੰਘ ਜੀ ਦੇ ਦਾਦਾ ਜੀ ਜਿਹੜੇ ਹਨ, ਉਹ ਸ਼ਹਾਦਤ ਪ੍ਰਾਪਤ ਕਰ ਜਾਂਦੇ ਹਨ। ਭਾਈ ਮਾਈ ਦਾਸ ਸਾਹਿਬ ਜੀ, ਭਾਈ ਮਨੀ ਸਿੰਘ ਜੀ ਦੇ ਪਿਤਾ, ਜਦੋਂ ਗੁਰੂ ਹਰ ਰਾਏ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਕੋਲੇ ਸਤਿਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਦਿਆਂ ਹੋਇਆਂ ਭਾਈ ਮਨੀ ਸਿੰਘ ਹੋਣਾਂ ਨੂੰ ਲੈ ਕੇ ਜਾਂਦੇ ਹਨ, ਨਾਮ ਪੁੱਛਦੇ ਹਨ ਗੁਰੂ ਪਾਤਸ਼ਾਹ ਵੀ ਕੀ ਨਾਮ ਹੈ ਭੁਜੰਗੀ ਦਾ? ਤੇ ਭਾਈ ਮਾਈ ਦਾਸ ਜੀ ਕਹਿੰਦੇ ਕਿ ਮਣੀਆਂ। ਮਹਾਰਾਜ ਨੇ ਕਿਹਾ ਇਹ ਮਣੀਆਂ ਠੀਕ ਹੈ, ਪਰ ਜਦੋਂ ਅੱਗੇ ਚੱਲ ਕੇ ਸਿੱਖ ਇਤਿਹਾਸ ਵਧੇਗਾ, ਸਿੱਖ ਇਤਿਹਾਸ ਲਿਖਿਆ ਜਾਵੇਗਾ, ਸਿੱਖ ਇਤਿਹਾਸ ਦੀ ਗੱਲ ਹੋਵੇਗੀ ਤੇ ਸੁਨਹਿਰੀ ਅੱਖਰਾਂ ਦੇ ਵਾਂਗੂ ਭਾਈ ਮਨੀ ਸਿੰਘ ਹੋਣਾਂ ਦਾ ਨਾਮ ਜਿਹੜਾ ਵਾ ਸਿੱਖ ਇਤਿਹਾਸ ਦੇ ਵਿੱਚ ਚਮਕੇਗਾ। ਐਸਾ ਹੀ ਹੋਇਆ, 12 ਭਰਾਵਾਂ ਦੇ ਵਿੱਚੋਂ 11 ਦੀ ਸ਼ਹਾਦਤ ਹੋ ਜਾਂਦੀ, ਆਪ ਜੀ ਦੇ ਸਪੁੱਤਰਾਂ ਦੀ ਸ਼ਹਾਦਤ ਹੋ ਜਾਂਦੀ ਹੈ, ਆਪ ਜੀ ਦੇ ਪੋਤਰਿਆਂ ਦੀ ਸ਼ਹਾਦਤ ਹੋ ਜਾਂਦੀ ਹੈ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਪੁੱਤਰ ਬਾਬਾ ਉਦੇ ਸਿੰਘ ਹੋਣੀ ਜਦੋਂ ਗੁਰੂ ਕਲਗੀਧਰ ਸ਼ਹਿਨਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹਨ, ਸਰਸਾ ਨਦੀ ਨੂੰ ਪਾਰ ਕੀਤਾ ਮਹਾਰਾਜ ਨੇ। ਪਾਤਸ਼ਾਹ ਕਹਿਣ ਲੱਗੇ ਵੀ ਕੀਰਤਨ ਆਸਾ ਦੀ ਵਾਰ ਦਾ ਆਰੰਭ ਕਰਵਾਇਆ ਜਾਵੇ। ਗੁਰੂ ਸਾਹਿਬ ਪਾਤਸ਼ਾਹ ਨੇ ਕੀਰਤਨ ਆਰੰਭ ਕਰਵਾਇਆ। ਉਧਰੋਂ ਕੇਸਰੀ ਚੰਦ ਰਾਜਾ ਪਹਾੜੀ ਜਿਹੜਾ ਮਹਾਰਾਜ ਦੇ ਨਾਲ ਦਗਾ ਕਮਾਉਂਦਾ ਹੋਇਆ, ਧੋਖਾ ਕਰਦਾ ਹੋਇਆ ਸਤਿਗੁਰੂ ਪਾਤਸ਼ਾਹ ਜੀ ਦੇ ਉੱਪਰ ਧਾਵਾ ਬੋਲਦਾ। ਭਾਈ ਉਦੇ ਸਿੰਘ ਹੋਣਾ ਨੇ ਉਹਨੂੰ ਮੈਦਾਨੇ ਜੰਗ ਅੰਦਰ ਲਲਕਾਰਿਆ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਰਾਜੇ ਕੇਸਰੀ ਚੰਦ ਦਾ ਹਾਥੀ ਦੇ ਉੱਤੇ ਬੈਠੇ ਹੋਏ ਦਾ ਸਿਰ ਵੱਢ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਭਾਈ ਉਦੇ ਸਿੰਘ ਹੋਣੀ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਹਨ। ਪਹਾੜੀ ਰਾਜਿਆਂ ਦੇ ਵੱਲੋਂ ਅਨੰਦਪੁਰ ਸਾਹਿਬ ਵਿਖੇ ਮਸਤ ਹਾਥੀ ਦੇ ਸਿਰ ਦੇ ਵਿੱਚ ਤਵੀਆਂ ਬੰਨ੍ਹ ਦਿੱਤੀਆਂ ਗਈਆਂ। ਉਹਨੂੰ ਸ਼ਰਾਬ ਆਦਿਕ ਪਿਆਈ ਗਈ, ਨਸ਼ਾ ਆਦਿਕ ਮਸਤ ਹਾਥੀ ਨੂੰ ਪਿਆਇਆ ਗਿਆ, ਕਿਲੇ ਵੱਲ ਛੱਡਿਆ ਗਿਆ। ਤੇ ਮਹਾਰਾਜ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਜੇ ਉਹਨਾਂ ਪਹਾੜੀ ਰਾਜਿਆਂ ਦੇ ਕੋਲੇ, ਦੁਸ਼ਟਾਂ ਦੇ ਕੋਲੇ ਮਸਤ ਹਾਥੀ ਹੈ ਤੇ ਸਾਡੇ ਕੋਲੇ ਵੀ ਦੁਨੀ ਚੰਦ ਨਾਮ ਦਾ ਇੱਕ ਹਾਥੀ ਹੈ ਜਿਹੜਾ ਉਹਦਾ ਮੁਕਾਬਲਾ ਕਰੇਗਾ। ਜਦੋਂ ਦੁਨੀ ਚੰਦ ਨੂੰ ਪਤਾ ਲੱਗਿਆ, ਕੰਧ ਟੱਪਿਆ। ਕੰਧ ਟੱਪਣ ਤੋਂ ਬਾਅਦ ਸਰੀਰ ਭਾਰਾ ਹੋਣ ਕਾਰਨ ਲੱਤ ਟੁੱਟ ਗਈ ਅਤੇ ਡਰਪੋਕ ਇੰਨਾ ਸਰੀਰ ਦਾ ਭਾਰਾ ਕਿ ਕਿਤੇ ਮਹਾਰਾਜ ਪਾਤਸ਼ਾਹ ਮੈਨੂੰ ਸੱਚੀ ਨਾ ਕਿਤੇ ਉਸ ਮਸਤ ਹਾਥੀ ਦੇ ਅੱਗੇ ਛੱਡ ਦੇਣ ਤੇ ਮੈਂ ਤੇ ਐਵੇਂ ਮੌਤ ਦੇ ਮੂੰਹ 'ਚ ਜਾਵਾਂਗਾ। ਤੇ ਜਦੋਂ ਬਾਬਾ ਬਚਿੱਤਰ ਸਿੰਘ ਹੋਣਾ ਨੂੰ ਮਹਾਰਾਜ ਪਾਤਸ਼ਾਹ ਨੇ ਹੌਸਲਾ ਦਿੱਤਾ, ਥਾਪੜਾ ਦਿੱਤਾ ਤੇ ਨਾਗਣੀ ਫੜਾਈ, ਤੇ ਭਾਈ ਬਚਿੱਤਰ ਸਿੰਘ ਹੋਣਾ ਨੇ ਗੁਰੂ ਕਲਗੀਧਰ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉਸ ਮਸਤ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਵਾਲਾ ਬਰਸ਼ਾ ਮਾਰ ਕੇ ਮੱਥਾ ਪਾੜ ਕੇ ਰੱਖ ਦਿੱਤਾ। ਇਹ ਭਾਈ ਸਾਹਿਬ ਜੀ ਦੇ ਸੁਪੁੱਤਰ ਹਨ, ਭਾਈ ਮਨੀ ਸਿੰਘ ਹੋਣਾ। ਸਤਿਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਦੋਂ ਅਪਾਰ ਰਹਿਮਤ ਹੋਈ ਹੈ, ਇਸ ਪਰਿਵਾਰ ਦੇ ਉੱਤੇ ਦਇਆ ਹੋਈ ਹੈ, ਬੇਨਤੀ ਕਰਦਾ ਵਾਂ ਕਿ ਭਾਈ ਮਨੀ ਸਿੰਘ ਹੋਣਾ ਦਾ ਜਿਹੜਾ ਆਪਣਾ ਪਰਿਵਾਰ ਹੈ, ਠੀਕ ਹੈ, ਉਹ ਵੀ ਸ਼ਹੀਦੀਆਂ ਦੇ ਨਾਲ, ਕੁਰਬਾਨੀਆਂ ਦੇ ਨਾਲ, ਜਜ਼ਬਿਆਂ ਦੇ ਨਾਲ ਭਰਿਆ ਪਿਆ ਹੈ। ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਭਰਾਤਾ ਹਨ ਸਾਹਿਬ ਪਾਤਸ਼ਾਹ ਜੀ ਦੇ, ਭਾਈ ਮਨੀ ਸਿੰਘ ਹੋਣਾ ਦੇ ਭਰਾਤਾ ਹਨ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਐਸੀ ਹੋਈ ਪਰਿਵਾਰ ਦੇ ਉੱਤੇ ਕਿ ਸਭਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਜਦੋਂ ਦਿੱਲੀ ਦੇ ਚਾਂਦਨੀ ਚੌਕ ਵਿਖੇ ਸਿਰ ਕਲਮ ਕੀਤਾ ਗਿਆ, ਮਹਾਰਾਜ ਨੂੰ ਸ਼ਹੀਦ ਕੀਤਾ ਗਿਆ, ਬਾਬਾ ਜੀਵਨ ਸਿੰਘ ਹੋਣਾ ਦੇ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਸੀਸ ਜਿਹੜਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬੜੇ ਪਿਆਰ ਔਰ ਸਤਿਕਾਰ ਸਹਿਤ ਪਹੁੰਚਾਇਆ ਗਿਆ। ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਨੇ ਬਾਬਾ ਜੀਵਨ ਸਿੰਘ ਹੋਣਾ ਨੂੰ ਘੁੱਟ ਕੇ ਆਪਣੀ ਛਾਤੀ ਦੇ ਨਾਲ ਪੁੱਤਰ ਹੋਣ ਦਾ ਮਾਣ ਦਿੱਤਾ ਵੀ ਤੁਸੀਂ ਗੁਰੂ ਦੇ ਪੁੱਤਰ ਹੋ। ਤੇ ਕਿੱਡੀ ਵਡਿਆਈ ਸੀ ਗੁਰੂ ਨਾਨਕ ਦੇ ਘਰ ਦੀ ਵੀ ਮਹਾਰਾਜ ਨੇ ਆਪਣੇ ਗਲੇ ਦੇ ਨਾਲ ਲਾਇਆ ਆਪਣੇ ਸਿੱਖਾਂ ਨੂੰ, ਆਪਣੇ ਸੇਵਕਾਂ ਨੂੰ। ਹੁਣ ਦੂਜਾ ਪੱਖ ਜਿਹੜਾ ਹੈ, ਮਹਾਰਾਜ ਪਾਤਸ਼ਾਹ ਜੀ ਦਾ ਧੜ ਜਿਹੜਾ ਹੈ, ਔਰੰਗਜ਼ੇਬ ਬਾਦਸ਼ਾਹ ਕਹਿੰਦਾ ਸੀ ਵੀ ਸ਼ਹਿਰ ਦਿਆਂ ਮੇਨ ਦਰਵਾਜ਼ਿਆਂ ਦੇ ਉੱਪਰ ਟੰਗ ਦਵਾਂਗਾ ਤਾਂ ਕਿ ਸਿੱਖਾਂ ਦੀ ਕੋਈ ਹਮਾਇਤ ਨਾ ਕਰ ਸਕੇ। ਬਾਬਾ ਲੱਖੀ ਸ਼ਾਹ ਵਣਜਾਰਾ ਸਹੁਰਾ ਸਾਹਿਬ ਹੋਏ ਹਨ ਭਾਈ ਮਨੀ ਸਿੰਘ ਹੋਣਾਂ ਦੇ। ਆਪਣੇ ਘਰ ਵਿਖੇ ਮਹਾਰਾਜ ਪਾਤਸ਼ਾਹ ਜੀ ਦਾ ਧੜ ਜਿਹੜਾ ਲੈ ਕੇ ਜਾਂਦੇ ਹਨ, ਆਪਣੇ ਘਰ ਨੂੰ ਅੱਗ ਲਾ ਦਿੰਦੇ ਹਨ ਵੀ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ ਵੀ ਗੁਰੂ ਸਾਹਿਬ ਜੀ ਦਾ ਅੰਤਮ ਸੰਸਕਾਰ ਕਰ ਦਿੱਤਾ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ, ਵੀ ਕੋਈ ਇਹ ਨਾ ਸੋਚੇ ਵੀ ਮਹਾਰਾਜ ਪਾਤਸ਼ਾਹ ਜੀ ਦਾ ਧੜ ਜਿਹੜਾ ਸੀ ਉਹ ਕਿੱਧਰ ਗਿਆ ਤੇ ਸੀਸ ਕਿੱਧਰ ਗਿਆ। ਆਪਣੇ ਘਰ ਦੇ ਵਿੱਚ ਲਿਜਾ ਕੇ ਘਰ ਨੂੰ ਅੱਗ ਲਗਾ ਦਿੱਤੀ ਤੇ ਮਹਾਰਾਜ ਦੇ ਅੰਤਮ ਰਸਮਾਂ ਜਿਹੜੀਆਂ ਸਨ ਬਾਬਾ ਲੱਖੀ ਸ਼ਾਹ ਜੀ ਹੋਣਾਂ ਨੇ, ਭਾਈ ਮਨੀ ਸਿੰਘ ਹੋਣਾਂ ਦੇ ਸਹੁਰਾ ਸਾਹਿਬ ਹੋਣਾਂ ਨੇ ਬੜੇ ਪਿਆਰ ਸਤਿਕਾਰ ਅਤੇ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਨਿਭਾ ਦਿੱਤੀ। ਸਤਿਗੁਰੂ ਪਾਤਸ਼ਾਹ ਗੁਰੂ ਕਲਗੀਧਰ ਸ਼ਹਿਨਸ਼ਾਹ ਮੁਕਤਸਰ ਸਾਹਿਬ ਦੀ ਜੰਗ ਤੋਂ ਵਿਹਲੇ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚਦੇ ਹਨ। ਠੀਕ ਹੈ, ਭਾਈ ਮਨੀ ਸਿੰਘ ਹੋਣੀ ਗੁਰੂ ਕੇ ਮਹਿਲ ਉਹਨਾਂ ਨੂੰ ਨਾਲ ਲੈ ਕੇ ਦਿੱਲੀ ਵਿਖੇ ਪਹੁੰਚਦੇ ਹਨ। ਸੁਨੇਹਾ ਭੇਜਿਆ ਕਿ ਆਪ ਜੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੋ। ਮਹਾਰਾਜ ਪਾਤਸ਼ਾਹ ਦੀ ਕਿਰਪਾ ਦੇ ਨਾਲ ਭਾਈ ਮਨੀ ਸਿੰਘ ਹੋਣੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਹਨ। ਉੱਥੇ ਹੀ ਗੁਰੂ ਦੇ ਬੜੇ ਹੀ ਪਿਆਰੇ ਸੇਵਕ, ਸਿੱਖ ਕੌਮ ਦੇ ਦੂਜੇ ਮਹਾਨ ਜਰਨੈਲ ਬਾਬਾ ਦੀਪ ਸਿੰਘ ਹੋਣੀ ਵੀ ਮੌਜੂਦ ਸਨ ਤੇ ਭਾਈ ਮਨੀ ਸਿੰਘ ਹੋਣਾਂ ਨੂੰ ਸਤਿਗੁਰੂ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਨੇ ਇਹ ਫਿਰ ਜ਼ਿੰਮੇਵਾਰੀ ਸੌਂਪੀ। ਕਹਿਣ ਲੱਗੇ ਕਿ ਗੁਰੂ ਪਾਤਸ਼ਾਹ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਜਿਹੜੀ ਹੈ ਉਹ ਦਰਜ ਕਰ ਦਿੱਤੀ ਜਾਵੇ, ਉਹ ਅੰਕਿਤ ਕੀਤੀ ਜਾਵੇ, ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਲਿਖਿਆ ਜਾਵੇ, ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਉਤਾਰਾ ਕਰਵਾਇਆ ਜਾਵੇ। ਭਾਈ ਮਨੀ ਸਿੰਘ ਹੋਣਾਂ ਨੇ ਬੜੇ ਸੋਹਣੇ ਪਿਆਰ ਭਰੇ ਤਰੀਕੇ ਦੇ ਨਾਲ ਇੱਕ ਇੱਕ ਅੱਖਰ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਮੋਤੀਆਂ ਦੇ ਵਾਂਗੂ ਪਰੋ ਕੇ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਸਾਹਮਣੇ ਪਾਵਨ ਸਰੂਪ ਜਿਹੜਾ ਹੈ ਉਹ ਤਿਆਰ ਕਰਕੇ ਮਹਾਰਾਜ ਨੂੰ ਭੇਟ ਕੀਤਾ। ਸਤਿਗੁਰੂ ਪਾਤਸ਼ਾਹ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਆਪਣੇ ਮੁਖ ਤੋਂ ਪਾਵਨ ਬਾਣੀ ਉਚਾਰਦੇ ਪਏ ਹਨ, ਭਾਈ ਮਨੀ ਸਿੰਘ ਹੋਣੀ ਪਾਵਨ ਸਰੂਪ ਲਿਖਦੇ ਪਏ ਹਨ, ਬਾਬਾ ਦੀਪ ਸਿੰਘ ਹੋਣੀ ਨਾਲ ਮਦਦ ਕਰਵਾ ਰਹੇ ਹਨ ਭਾਈ ਮਨੀ ਸਿੰਘ ਹੋਣਾਂ ਦੀ। ਸਤਿਗੁਰੂ ਪਾਤਸ਼ਾਹ ਨੇ ਭਾਈ ਮਨੀ ਸਿੰਘ ਹੋਣਾਂ ਨੂੰ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਤੇ ਭੇਜਿਆ। ਕਹਿਣ ਲੱਗੇ, ਜਾਓ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਦਰਬਾਰ ਸਾਹਿਬ ਦੀ ਜਿਹੜੀ ਰਹਿਤ ਮਰਿਆਦਾ ਹੈ ਉਹਨੂੰ ਬਹਾਲ ਕਰੋ। ਇੱਕ ਮੈਂ ਬੇਨਤੀ ਕਰ ਦਵਾਂ, ਜਿਹੜੀ ਅੱਜ ਦਰਬਾਰ ਸਾਹਿਬ ਵਿਖੇ ਆਪਾਂ ਮਰਿਆਦਾ ਤੱਕਦੇ ਪਏ ਨਾ ਕੀਰਤਨ ਦੀ, ਪ੍ਰਕਾਸ਼ ਦੀ, ਇਹ ਭਾਈ ਮਨੀ ਸਿੰਘ ਹੋਣਾਂ ਦੇ ਵੱਲੋਂ ਤਿਆਰ ਕੀਤੀ ਗਈ ਸੀ ਸਾਰੀ ਮਰਿਆਦਾ। ਅੱਜ ਵੀ ਉਵੇਂ ਹੀ ਬਰਕਰਾਰ ਹੈ ਮਰਿਆਦਾ ਜਿਹੜੀ ਸ੍ਰੀ ਦਰਬਾਰ ਸਾਹਿਬ ਵਿਖੇ। ਸੋ ਗੁਰੂ ਪਾਤਸ਼ਾਹ ਨੇ ਇਹ ਕਿਰਪਾ ਕੀਤੀ।
ਭਾਈ ਮਨੀ ਸਿੰਘ ਹੋਣੀ ਬੜੇ ਹੀ ਸੂਝਵਾਨ ਸਨ। ਅੱਜ ਵਾਂਗੂ ਕੋਈ ਬਹੁਤਾ ਉਦੋਂ ਆਧੁਨਿਕਤਾ ਦਾ ਯੁੱਗ ਨਹੀਂ ਸੀ। ਅੱਜ ਤੁਸੀਂ ਇੱਕ ਮੈਸੇਜ ਛੱਡੋ ਸੋਸ਼ਲ ਮੀਡੀਆ ਦੇ ਉੱਤੇ, ਵਿਦੇਸ਼ਾਂ ਦੇ ਵਿੱਚ ਵੀ ਸਾਡੇ ਬੈਠੇ ਹੋਏ ਸਿੱਖ ਭੈਣ ਭਰਾ ਹਨ, ਉਸ ਮੈਸੇਜ ਨੂੰ ਪੜ੍ਹ ਲੈਂਦੇ ਹਨ, ਸੁਣ ਲੈਂਦੇ ਹਨ, ਸਵੀਕਾਰ ਵੀ ਕਰ ਲੈਂਦੇ ਹਨ, ਵੇਖ ਵੀ ਲੈਂਦੇ ਹਨ। ਪਰ ਉਹਨਾਂ ਸਮਿਆਂ ਦੇ ਵਿੱਚ ਸਿੱਖ ਜਿਹੜੇ ਹਨ, ਤੁਸੀਂ ਵੇਖੋ ਕਿੰਨਾ ਸਿਰ ਜੋੜ ਕੇ ਬੈਠੇ ਹੋਣਗੇ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ। ਅੱਜ ਵਾਂਗੂ ਲੱਤਾਂ ਨਹੀਂ ਸੀ ਖਿੱਚਦੇ ਇੱਕ ਦੂਜੇ ਦੀਆਂ। ਅੱਜ ਤੇ ਅਸੀਂ ਆਪਣੇ ਭਰਾਵਾਂ ਨੂੰ ਇੱਕ ਦੂਜੇ ਦੇ ਸਾਹਮਣੇ ਬਦਨਾਮ ਕਰਨ ਵਾਸਤੇ ਪੱਬਾਂ ਭਾਰ ਹੋਏ ਫਿਰਦੇ ਹਾਂ। ਕੋਈ ਸਰਕਾਰ ਦੇ ਹੱਥਾਂ ਵਿੱਚ ਵਿਕਿਆ ਫਿਰਦਾ ਵਾ, ਕਿਸੇ ਨੂੰ ਆਪਣੇ ਚੌਧਰ ਦੀ ਪਈ ਹੋਈ ਹੈ, ਕਿਸੇ ਨੂੰ ਇਹ ਆ ਕਿ ਪ੍ਰਧਾਨਗੀ ਮੈਨੂੰ ਮਿਲ ਜਾਵੇ, ਦੂਜੇ ਨੂੰ ਇਹ ਆ ਕਿ ਮੇਰਾ ਨਾਮ ਹੋਣਾ ਚਾਹੀਦਾ ਵਾ, ਲੋਕ ਮੈਨੂੰ ਮੇਰੀ ਵਡਿਆਈ ਕਰਨ, ਮੇਰੀ ਪ੍ਰਸ਼ੰਸਾ ਕਰਨ, ਮੈਨੂੰ ਸਲਾਹਣਾ ਕਰਨ। ਆਮ ਤੌਰ ਤੇ ਸਾਡੇ ਸਿੱਖਾਂ ਦੇ ਵਿੱਚ ਅੱਜ ਇਹੋ ਕੁਝ ਚੱਲਦਾ ਪਿਆ ਵਾ। ਪਰ ਭਾਈ ਮਨੀ ਸਿੰਘ ਹੋਣੀ ਵੇਖੋ ਬੜੇ ਦੂਰ ਅੰਦੇਸ਼ੀ ਸਨ। ਭਾਈ ਮਨੀ ਸਿੰਘ ਹੋਣਾ ਨੇ ਫਿਰ ਸਿੱਖ ਕੌਮ ਨੂੰ ਸੁਨੇਹੇ ਭੇਜੇ, ਕਿਉਂਕਿ ਉਦੋਂ ਦੋ ਵਾਰ ਸਿੱਖ ਜਿਹੜੇ ਹਨ ਅੰਮ੍ਰਿਤਸਰ ਸ਼ਹਿਰ ਧਰਤੀ ਤੇ ਪੁੱਜਦੇ ਸਨ, ਇੱਕ ਦੀਵਾਲੀ ਔਰ ਦੂਸਰਾ ਵਿਸਾਖੀ ਦਾ ਤਿਉਹਾਰ। ਇਹਨਾਂ ਦੋਨਾਂ ਤਿਉਹਾਰਾਂ ਦੇ ਉੱਤੇ ਸਿੱਖ ਜਿਹੜੇ ਸਨ ਸ੍ਰੀ ਦਰਬਾਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਸਨ। ਜ਼ਕਰੀਆ ਖਾਨ ਵਰਗੇ, ਸਰਕਾਰ ਉਹਨਾਂ ਦੀ ਹੈ, ਹਕੂਮਤ ਉਹਨਾਂ ਦੀ ਹੈ, ਪਰ ਸਿੱਖਾਂ ਨੇ ਆਪਣਾ ਪਿਆਰ ਗੁਰੂ ਦੇ ਪ੍ਰਤੀ ਇਤਫਾਕ ਅਤੇ ਸਿਰ ਜੋੜ ਕੇ ਬੈਠਣ ਦਾ ਵੱਲ ਜਿਹੜਾ ਵਾ ਨਾ, ਸਿੱਖੀ ਦੀ ਚੜ੍ਹਦੀ ਕਲਾ ਤੋਂ ਪ੍ਰੇਰਿਤ ਹੋ ਕੇ ਸਿੱਖਿਆ ਸੀ। ਤੇ ਭਾਈ ਮਨੀ ਸਿੰਘ ਹੋਣਾ ਨੇ ਸਿੱਖਾਂ ਨੂੰ ਸੁਨੇਹੇ ਭੇਜੇ ਕਿ ਦਰਬਾਰ ਸਾਹਿਬ ਵਿਖੇ ਦੀਵਾਲੀ ਤੇ ਪਹੁੰਚਿਓ। ਤੇ ਉਧਰ ਜ਼ਕਰੀਆ ਖਾਨ ਲਖਪਤ ਰਾਏ ਆਪਣੀ ਵਿਉਂਤ ਬਣਾ ਕੇ ਬੈਠੇ ਹਨ ਵੀ ਕੱਲੇ ਕੱਲੇ ਸਿੱਖ ਨੂੰ ਮਾਰਨ ਵਾਸਤੇ ਬੜਾ ਟਾਈਮ ਲੱਗਦਾ ਵਾ, ਇੱਥੇ ਇਕੱਠ ਹੋਵੇਗਾ, ਇਹਨਾਂ ਦੇ ਨਾਲ ਤੇ ਪੈਸੇ ਲਵਾਂਗੇ ਇਹਨਾਂ ਤੋਂ, ਬਾਅਦ ਵਿੱਚ ਇਹਨਾਂ ਤੇ ਧਾਵਾ ਬੋਲ ਦੇਵਾਂਗੇ ਤੇ ਇਹਨਾਂ ਨੂੰ ਖਤਮ ਕਰ ਦੇਵਾਂਗੇ। ਭਾਈ ਮਨੀ ਸਿੰਘ ਹੋਣਾ ਤੱਕ ਖਬਰ ਪਹੁੰਚੀ। ਭਾਈ ਮਨੀ ਸਿੰਘ ਹੋਣਾ ਨੇ ਸਿੱਖਾਂ ਨੂੰ ਖਬਰ ਪਹੁੰਚਾਈ, ਭਾਈ ਦਰਬਾਰ ਸਾਹਿਬ ਨਾ ਪਹੁੰਚਿਓ, ਅੰਮ੍ਰਿਤਸਰ ਸ਼ਹਿਰ ਵਿਖੇ ਨਾ ਆਇਓ, ਕਿਉਂਕਿ ਸਰਕਾਰ ਹਕੂਮਤ ਜਿਹੜੀ ਹੈ ਉਹ ਇੱਕ ਗਿਰੀ ਹੋਈ ਘਿਨਾਉਣੀ ਹਰਕਤ ਕਰਨ ਜਾ ਰਹੀ ਹੈ। ਭਾਈ ਮਨੀ ਸਿੰਘ ਹੋਣਾ ਦੇ ਇਸ ਹੁਕਮਨਾਮੇ ਨੂੰ ਸਵੀਕਾਰ ਕੀਤਾ ਸਿੱਖਾਂ ਨੇ ਅਤੇ ਦਰਬਾਰ ਸਾਹਿਬ ਵਿਖੇ ਨਹੀਂ ਪਹੁੰਚੇ। ਜੋ ਪੈਸਾ, ਜੋ ਟੈਕਸ ਵਸੂਲਿਆ ਜਾਣਾ ਸੀ ਸਰਕਾਰ ਵੱਲੋਂ, ਭਾਈ ਮਨੀ ਸਿੰਘ ਹੋਣਾ ਨੂੰ ਬਾਰ-ਬਾਰ ਕਹਿਣਾ ਕੀਤਾ। ਭਾਈ ਸਾਹਿਬ ਨੇ ਕਿਹਾ ਵੀ ਠੀਕ ਆ, ਇਸ ਵਾਰੀ ਨਹੀਂ ਪਹੁੰਚੇ, ਅਗਲੀ ਵਾਰੀ ਸਿੱਖ ਸੰਗਤ ਪਹੁੰਚੇਗੀ ਤੇ ਤੁਹਾਨੂੰ ਪੈਸਾ ਦਿੱਤਾ ਜਾਵੇਗਾ। ਅਗਲੀ ਵਾਰੀ ਵੀ ਉਹੀ ਕੰਮ ਹੋਇਆ ਕਿ ਸਰਕਾਰ ਨੇ ਆਪਣੀ ਫੇਰ ਵਿਉਂਤ ਬਣਾਈ ਵੀ ਸਿੱਖਾਂ ਦਾ ਕਤਲ ਕੀਤਾ ਜਾਵੇ। ਭਾਈ ਸਾਹਿਬ ਹੋਣਾ ਨੇ ਫੇਰ ਸੁਨੇਹੇ ਭੇਜੇ ਕਿ ਪਹੁੰਚਿਓ ਨਾ ਭਾਈ, ਮੁੜ ਕੇ ਐਵੇਂ ਖੂਨ ਖਰਾਬਾ ਹੋਵੇਗਾ, ਮੈਂ ਨਹੀਂ ਚਾਹੁੰਦਾ ਕਿ ਮੇਰੇ ਭਰਾਵਾਂ ਦਾ ਖੂਨ ਖਰਾਬਾ ਹੋਵੇ। ਕੁਝ ਸਿੱਖ ਜਿਹੜੇ ਪਹੁੰਚੇ ਸਨ ਉਹਨਾਂ ਨੂੰ ਜ਼ਕਰੀਆ ਖਾਨ ਹੋਣਾ ਨੇ ਫੜ ਕੇ ਸ਼ਹੀਦ ਕਰ ਦਿੱਤਾ। ਹੁਣ ਭਾਈ ਮਨੀ ਸਿੰਘ ਹੋਣਾ ਨੂੰ ਗ੍ਰਿਫਤਾਰ ਕੀਤਾ ਗਿਆ ਇੱਥੇ। ਤੇ ਜਦੋਂ ਭਾਈ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਾਹੌਰ ਵਿਖੇ ਲੈ ਕੇ ਜਾਂਦੇ ਹਨ, ਕਾਜੀ ਸਜ਼ਾ ਸੁਣਾ ਰਿਹਾ।
ਕਾਜੀ ਆਪਣਾ ਕੰਮ ਕਰਦਾ ਪਿਆ, ਜਲਾਦ ਜਿਹੜਾ ਹੈ ਉਹ ਆਪਣੀ ਤਲਵਾਰ ਤਿੱਖੀ ਕਰਦਾ ਪਿਆ। ਭਾਈ ਮਨੀ ਸਿੰਘ ਹੁਣਾਂ ਨੂੰ ਸਜ਼ਾ ਸੁਣਾਈ ਗਈ ਵੀ ਇਹਨਾਂ ਦਾ ਬੰਦ ਬੰਦ ਜਿਹੜਾ ਵਾ ਉਹ ਕੱਟਿਆ ਜਾਵੇ। ਹੁਣ ਜਲਾਦ ਜਿਹੜਾ ਹੈ ਭਾਈ ਸਾਹਿਬ ਦੇ ਗੁੱਟ ਕੋਲੋਂ ਫੜ ਕੇ ਭਾਈ ਸਾਹਿਬ ਜੀ ਦੇ ਹੱਥ ਨੂੰ ਕੱਟਣ ਲੱਗਿਆ। ਭਾਈ ਸਾਹਿਬ ਕਹਿਣ ਲੱਗੇ, ਨਾ, ਏਦਾਂ ਨਹੀਂ ਹੋਣਾ। ਤੇ ਕਾਜੀ ਇੱਕਦਮ ਹੱਸਿਆ, ਕਹਿਣ ਲੱਗਿਆ, ਡਰ ਗਏ ਉਹ ਤਲਵਾਰ ਨੂੰ ਵੇਖ ਕੇ? ਮੌਤ ਦੇ ਸਾਹਮਣੇ ਕਹਿੰਦਾ ਵੀ ਵੱਡੇ ਵੱਡੇ ਕੰਬ ਜਾਂਦੇ ਨੇ, ਤੁਸੀਂ ਕੌਣ ਜੀ? ਕਾਜੀ ਕਹਿੰਦਾ ਵੀ ਮੌਤ ਦੇ ਸਾਹਮਣੇ ਤੇ ਵੱਡੇ ਵੱਡੇ ਕੰਬ ਜਾਂਦੇ ਨੇ। ਜਲਾਦ ਕਹਿੰਦਾ ਮੈਂ ਵੱਡਿਆਂ ਵੱਡਿਆਂ ਨੂੰ ਜਦੋਂ ਮੌਤ ਆਉਂਦੀ ਹੈ ਵੇਖਦਾ ਹਾਂ, ਉਹ ਥਰ ਥਰ ਕੰਬ ਕੇ ਜ਼ਿੰਦਗੀ ਦੀ ਭੀਖ ਮੰਗਦੇ ਨੇ, ਤੇ ਤੁਸੀਂ ਵੀ ਜ਼ਿੰਦਗੀ ਦੀ ਹੁਣ ਭੀਖ ਹੀ ਮੰਗਦੇ ਹੋਵੋਗੇ। ਭਾਈ ਮਨੀ ਸਿੰਘ ਕਹਿਣ ਲੱਗੇ, ਨਹੀਂ ਓਏ, ਇਹ ਤੈਨੂੰ ਕਿਹਨੇ ਕਹਿ ਦਿੱਤਾ ਕਿ ਮੈਂ ਜ਼ਿੰਦਗੀ ਦੀ ਭੀਖ ਮੰਗਦਾ ਪਿਆ? ਭਾਈ ਮਨੀ ਸਿੰਘ ਉਹਨਾਂ ਨੇ ਕਿਹਾ, ਤੈਨੂੰ ਆਰਡਰ ਕੀ ਹੋਇਆ, ਹੁਕਮ ਕੀ ਹੋਇਆ ਵਾ? ਕਹਿੰਦਾ ਜੀ ਬੰਦ ਬੰਦ ਕੱਟਣਾ। ਕਹਿੰਦੇ ਫਿਰ ਬੰਦ ਇੱਥੋਂ ਥੋੜੀ ਹੈ, ਆ ਵੇਖ, ਆ ਕਹਿੰਦੇ ਵੀ ਆ ਮੇਰੀਆਂ ਉਂਗਲਾਂ ਜਿਹੜੀਆਂ ਨੇ, ਕਹਿੰਦੇ ਇਹਨਾਂ ਦਾ ਇੱਕ ਇੱਕ ਪੋਟਾ ਜਿਹੜਾ ਵਾ ਇੱਥੋਂ ਬੰਦ ਸ਼ੁਰੂ ਹੁੰਦਾ ਵਾ। ਤੇ ਭਾਈ ਸਾਹਿਬ ਨੂੰ ਜਲਾਦ ਕਹਿੰਦਾ ਬੜਾ ਦਰਦ ਹੋਊਗਾ, ਤਕਲੀਫ ਬੜੀ ਹੋਊ। ਭਾਈ ਸਾਹਿਬ ਕਹਿੰਦੇ ਫਿਰ ਕੀ ਹੋ ਗਈ? ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਤੱਤੀ ਤਵੀ ਤੇ ਬਹਿ ਕੇ ਸ਼ਹੀਦ ਹੋਏ ਨੇ, ਉਹਨਾਂ ਦੇ ਪਾਵਨ ਬਾਣੀ ਕਹਿੰਦਾ ਵੀ ਕਹਿੰਦੇ ਸਾਡੇ ਕੋਲੇ ਮੌਜੂਦ ਆ, ਤੇ ਉਹ ਪਾਵਨ ਬਾਣੀ ਨੂੰ ਮੈਂ ਪੜ੍ਹਨਾ ਆਰੰਭ ਕਰ ਦੇਣਾ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ ਤੇਰੀ ਚੱਲਦੀ ਹੋਈ ਇਹ ਤਲਵਾਰ। ਇਧਰੋਂ ਜਲਾਦ ਨੇ ਆਪਣਾ ਕੰਮ ਆਰੰਭ ਕੀਤਾ। ਭਾਈ ਸਾਹਿਬ ਦੀਆਂ ਉਂਗਲਾਂ ਪੋਟੇ ਜਿਹੜੇ ਸਨ ਉਹਨਾਂ ਦੇ ਛੋਟੇ ਛੋਟੇ ਟੁਕੜੇ ਆਰੰਭ ਕੀਤੇ, ਦਾਤਰ ਫੜਿਆ ਤੇ ਉਹਦੇ ਨਾਲ ਭਾਈ ਸਾਹਿਬ ਦੇ ਟੁਕੜੇ ਕਰਨੇ ਆਰੰਭ ਕਰ ਦਿੱਤੇ। ਇਧਰੋਂ ਭਾਈ ਸਾਹਿਬ ਹੋਣਾ ਨੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਕੀਤਾ, ਸ਼ਲੋਕ ਪੜ੍ਹਿਆ। ਉਪਰੰਤ ਭਾਈ ਸਾਹਿਬ ਹੁਣੀ ਪਹਿਲੀ ਅਸ਼ਟਪਦੀ ਦਾ ਪਹਿਲਾ ਪਦਾ ਪੜ੍ਹਦੇ ਪਏ ਹਨ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾ। ਸਿਮਰੋ ਜਾਸ ਸੰਭਰ ਏਕੈ, ਨਾਮ ਜਪਤ ਅਗਣਤ ਅਨੇਕੈ। ਅੰਤ ਨੂੰ ਜਦੋਂ ਰਹਾਉ ਦਾ ਬੰਦ ਆਇਆ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਬੜਾ ਟਿਕਾਊ ਆਇਆ ਮਨ ਕਿ ਮਹਾਰਾਜ ਕਿਰਪਾ ਕੀਤੀ ਹੈ ਤੁਸੀਂ, ਤੁਹਾਡੀ ਹੀ ਸਿੱਖੀ ਸੀ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ, ਤੇ ਆਪ ਜੀ ਦੀ ਸਿੱਖੀ ਨੂੰ ਬੜੇ ਹੌਸਲੇ ਨਾਲ, ਬੜੀ ਸ਼ਿੱਦਤ ਦੇ ਨਾਲ ਨਿਭਾ ਕੇ ਚੱਲਿਆ ਜਾ ਰਿਹਾ। ਅੰਤ ਵਾਲੀ ਅਸ਼ਟਪਦੀ ਔਰ ਸ਼ਲੋਕ ਭਾਈ ਸਾਹਿਬ ਹੁਣੀ ਪੜ੍ਹਦੇ ਪਏ ਹਨ। ਕੱਲਾ ਕੱਲਾ ਅੰਗ ਕੱਟਿਆ ਜਾ ਰਿਹਾ। ਇਧਰੋਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸੰਪੂਰਨ ਹੋਇਆ, ਉਧਰੋਂ ਭਾਈ ਸਾਹਿਬ ਹੁਣਾਂ ਨੇ ਫਤਿਹ ਬੁਲਾਈ।
ਤੇ ਸਰੀਰ ਦੇ ਕੱਲੇ ਕੱਲੇ ਟੁਕੜੇ ਨੇ ਵੀ ਆਪਣੇ ਆਪ ਵਿੱਚ ਮਾਣ ਮਹਿਸੂਸ ਕੀਤਾ ਕਿ ਭਾਈ ਮਨੀ ਸਿੰਘ ਹੋਣਾਂ ਦੀ ਸ਼ਹਾਦਤ ਹੋਈ। ਭਾਈ ਸਾਹਿਬ ਹੋਣਾਂ ਦੀ ਸ਼ਹਾਦਤ ਨੇ ਇੱਕ ਨਵਾਂ ਮੋੜ ਲਿਆਂਦਾ। ਸੋ ਅੱਜ ਅਸੀਂ ਉਸ ਮਹਾਨ ਗੁਰੂ ਕੇ ਸਿੱਖ, ਮਹਾਨ ਵਿਦਵਾਨ ਅਤੇ ਦੂਰ ਅੰਦੇਸ਼ੀ ਵਾਲੇ, ਜਿਨ੍ਹਾਂ ਨੇ ਆਪਣੀ ਸਿੱਖ ਕੌਮ ਨੂੰ ਇਕੱਠਿਆਂ ਕਰਕੇ ਰੱਖਿਆ, ਜਿਨ੍ਹਾਂ ਨੇ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਸਭ ਕੁਝ ਕੀਤਾ, ਜਿਨ੍ਹਾਂ ਨੇ ਆਪਣਾ ਆਪ ਵਾਰਿਆ, ਜਿਨ੍ਹਾਂ ਨੇ ਪਾਵਨ ਬੀੜ ਦੀ ਲਿਖਾਈ ਕੀਤੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕੀਤੇ ਤੇ ਸਤਿਗੁਰਾਂ ਦੇ ਹੁਕਮ ਨੂੰ ਸਵੀਕਾਰ ਕੀਤਾ, ਜਿਨ੍ਹਾਂ ਦੇ ਪਿਤਾ, ਦਾਦਾ ਜੀ, ਪੁੱਤਰ, ਪੋਤਰੇ, ਐਡਾ ਵੱਡਾ ਪਰਿਵਾਰ ਹੈ ਭਾਈ ਮਨੀ ਸਿੰਘ ਹੋਣਾਂ ਦਾ, ਸ਼ਹਾਦਤ ਦਾ ਜਾਮ ਪੀਂਦਾ। ਤੇ ਅੱਜ ਉਸ ਮਹਾਨ ਯੋਧੇ ਦੀ ਕੁਰਬਾਨੀ ਘੱਟ ਨਹੀਂ ਹੈ। ਬੇਸ਼ੱਕ ਅਸੀਂ ਅੱਜ ਉਹਨਾਂ ਦੀਆਂ ਕੁਰਬਾਨੀਆਂ ਭੁੱਲਦੇ ਜਾਂਦੇ ਹਾਂ। ਬੇਨਤੀ ਕਰੂੰਗਾ ਮੈਂ, ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ, ਮੇਰੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਕਿਰਪਾ ਕਰੋ ਅਨੰਦਪੁਰ ਸਾਹਿਬ ਦੇ ਵਾਸੀ ਬਣੀਏ। ਬੜਾ ਕੁਝ ਹੈ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਪਾਸ। ਅਸੀਂ ਆਪਣੀਆਂ ਨਦਾਨੀਆਂ ਦੇ ਕਾਰਨ, ਆਪਣੀਆਂ ਗਲਤੀਆਂ ਦੇ ਕਾਰਨ ਬੜਾ ਕੁਝ ਗਵਾਇਆ ਵਾ ਤੇ ਗਵਾਈ ਵੀ ਜਾ ਰਹੇ ਹਾਂ। ਪਰ ਜੇ ਕਿਤੇ ਗੁਰੂ ਕਲਗੀਧਰ ਮਹਾਰਾਜ ਦੇ ਅੱਗੇ ਇੱਕ ਵਾਰੀ ਵੀ ਬੇਨਤੀ ਕਰਦੀ ਹੈ ਨਾ ਵੀ ਮਹਾਰਾਜ ਵੀ ਠੀਕ ਆ, ਇਹ ਗਲਤੀਆਂ ਅਸੀਂ ਕੀਤੀਆਂ ਨੇ ਸੰਸਾਰ 'ਚ ਰਹਿ ਕੇ, ਪਰ ਮਹਾਰਾਜ ਤੁਸੀਂ ਬਖਸ਼ ਦਿੰਦੇ ਹੋ ਸਾਰਿਆਂ ਨੂੰ, ਤੇ ਬਖਸ਼ਦੇ ਆਏ ਨੇ ਗੁਰੂ ਸਾਹਿਬ ਪਾਤਸ਼ਾਹ। ਜਦੋਂ ਅਸੀਂ ਮਹਾਰਾਜ ਦੇ ਅੱਗੇ ਜੋਦੜੀ ਬੇਨਤੀ ਕਰਨੀ ਆਰੰਭ ਕਰਦੇ ਨੇ, ਸਤਿਗੁਰੂ ਸਾਡੀ ਬਾਂਹ ਫੜਦੇ ਨੇ। ਮਹਾਰਾਜ ਕੋਈ ਜਿੱਦੀ ਥੋੜੀ ਨੇ ਸੁਭਾਅ ਦੇ। ਸਤਿਗੁਰੂ ਤਾਂ ਕਹਿੰਦੇ ਨੇ ਕਿ ਭਾਈ ਮੇਰੇ ਵੱਲ ਆ, ਮੈਂ ਤੈਨੂੰ ਆਪਣਾ ਬਣਾਉਣਾ ਚਾਹੁੰਦਾ। ਸੋ ਭਾਈ ਮਨੀ ਸਿੰਘ ਹੋਣਾਂ ਦੀ ਕੁਰਬਾਨੀ, ਉਹਨਾਂ ਦਾ ਇਤਿਹਾਸ ਬੜਾ ਵੱਡਾ ਹੈ ਤੇ ਬੜਾ ਹੀ ਜਜ਼ਬੇ ਭਰਿਆ ਹੈ। ਦੇਖੋ, ਘਰ ਚੋਂ ਇੱਕ ਸ਼ਹੀਦ ਹੋ ਜਾਵੇ ਤੇ ਬੜੇ ਮਾਣ ਵਾਲੀ ਗੱਲ ਹੈ। ਇੱਧਰ ਤੇ ਪੂਰਾ ਪਰਿਵਾਰ ਹੀ ਸ਼ਹੀਦਾਂ ਦਾ ਵਾ, ਪਰਿਵਾਰ ਦੇ ਸਾਰੇ ਦੇ ਸਾਰੇ ਮੈਂਬਰ ਹੀ ਸ਼ਹੀਦ ਨੇ।